ਤੇ ਅੱਜ ਜੋ ਮਾਹੌਲ ਇੱਕ ਸਿਰਜਿਆ ਗਿਆ ਹੈ ਪਟਿਆਲਾ ਦੇ ਵਿੱਚ ਕਿ ਨਗਰ ਨਿਗਮ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਪਰ ਬਹੁਤ ਸਾਰੇ ਵਰਕਰ, ਆਗੂ, ਕੈਂਡੀਡੇਟ ਇਹੋ ਜਿਹੇ ਨੇ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਜਾਂ ਤਾਂ ਰੱਦ ਕਰ ਦਿੱਤੇ ਗਏ ਜਾਂ ਪਾੜ ਦਿੱਤੇ ਗਏ।
ਪੇਪਰ ਭਰਨ ਨਹੀਂ ਦਿੱਤੇ ਗਏ, ਪੇਪਰ ਪੇਸ਼ ਹੀ ਨਹੀਂ ਕਰਨ ਦਿੱਤੇ ਗਏ, ਰਸਤੇ 'ਚ ਰੋਕੇ ਗਏ, ਪਾੜੇ ਗਏ ਔਰ ਜਿਹੜੇ ਕੈਂਡੀਡੇਟ ਸੀਗੇ ਜਿਨ੍ਹਾਂ ਨੇ ਫਾਈਲ ਕਰਨੇ ਸੀ, ਉਹ ਫਾਈਲ ਨਾ ਕਰ ਸਕਣ, ਉਹਨਾਂ ਨੂੰ ਚੁੱਕ ਕੇ ਥਾਣੇ 'ਚ ਲੈ ਗਏ, ਬਖਸ਼ੀਵਾਲ ਥਾਣੇ 'ਚ ਲੈ ਗਏ, ਸੀਆਈਏ ਸਟਾਫ 'ਚ ਲੈ ਗਏ। ਇਹਦੇ ਦਰਜਨਾਂ ਐਗਜ਼ਾਮਪਲਾਂ ਨੇ ਜਿੱਥੇ ਇਹਨਾਂ ਨੇ ਧੱਕਾ ਵਰਤਿਆ ਹੈਗਾ। ਵਿਰੋਧੀ ਪੱਖ ਦੇ, ਮੈਂ ਤਾਂ ਕਹੂੰਗਾ ਬੀਜੇਪੀ ਦੇ ਕੈਂਡੀਡੇਟਸ ਨੂੰ ਵੀ, ਅਕਾਲੀਆਂ ਨੂੰ ਵੀ, ਇਹਨਾਂ ਨੇ ਜਿਹੜੀ ਚੋਣ ਪ੍ਰਕਿਰਿਆ ਦੇ ਮੁੱਢਲੇ ਅਮਲ 'ਚ ਪੇਪਰ ਫਾਈਲ ਕਰਨ 'ਚ ਇਹਨਾਂ ਨੇ ਗੁੰਡਾਗਰਦੀ ਕੀਤੀ ਹੈਗੀ ਹੈ। ਇਹ ਲੋਕਾਂ ਨੇ ਸਜ਼ਾ ਦੇਣੀ ਸੀਗੀ ਲਾਜ਼ਮੀ ਤੌਰ ਤੇ। ਇਹਦਾ ਗ੍ਰਾਫ ਜਿਹੜਾ ਪਾਪੂਲਰਿਟੀ ਦਾ ਗ੍ਰਾਫ ਹੈ, ਬਹੁਤ ਹੇਠਾਂ ਹੈਗਾ। ਇਹਨਾਂ ਚੋਣਾਂ 'ਚ ਵੀ ਜਿਹਨੇ ਜਿਵੇਂ ਧੱਕਾ ਕਰ ਰਹੇ ਸੀਗੇ, ਜੇ ਜੇ ਮਤਲਬ ਇਹ ਇਹਨਾਂ ਨੂੰ ਪਤਾ ਸੀ ਕਿ ਜੇ ਚੋਣ ਜੇ ਚੋਣ ਜਿਹੜੀ ਨੋਮੀਨੇਸ਼ਨਾਂ ਹੋ ਗਈਆਂ ਤਾਂ ਅਸੀਂ ਇਲੈਕਸ਼ਨ ਹਾਰਾਂਗੇ, ਇਸ ਕਰਕੇ ਪਹਿਲੇ ਪੜਾਅ 'ਚ ਇਹਨਾਂ ਨੇ ਉਹਦਾ ਗਰਭਪਾਤ ਕਰਨ ਦੀ ਕੋਸ਼ਿਸ਼ ਕੀਤੀ ਹੈਗੀ, ਜਿਹੜੀ ਕਿ ਬਹੁਤ ਹੀ ਗੁੰਡਾ ਕਾਰਵਾਈ ਹੈਗੀ ਹੈ।
ਸਰਕਾਰ ਬਾਰ-ਬਾਰ ਇਹ ਦਾਅਵੇ ਕਰ ਰਹੀ ਹੈ ਕਿ ਅਸੀਂ ਇਹਨਾਂ ਚੋਣਾਂ ਦੇ ਵਿੱਚ ਵੀ ਲਾਅ ਐਂਡ ਆਰਡਰ ਦੀ ਸਥਿਤੀ ਪੂਰੀ ਤਰ੍ਹਾਂ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰਾਂਗੇ, ਚੋਣਾਂ ਫ੍ਰੀ ਐਂਡ ਫੇਅਰ ਤਰੀਕੇ ਦੇ ਨਾਲ ਹੋਣਗੀਆਂ।
ਲਾਅ ਆਰਡਰ ਤਾਂ ਆਪ ਤੋੜਿਆ। ਇਹਦੇ ਗੁੰਡੇ ਸ਼ਰੇਆਮ ਕੋਰਟ ਕੰਪਲੈਕਸ ਘੁੰਮਦੇ ਸੀਗੇ, ਸ਼ਰੇਆਮ ਔਰਤਾਂ ਨਾਲ ਖਿੱਚਧੂਹ ਕਰਦੇ ਸੀਗੇ, ਔਰਤਾਂ ਡਿੱਗੀਆਂ, ਚੀਕਾਂ ਮਾਰਦੀਆਂ।
ਅੱਜ ਪਟਿਆਲਾ ਦੇ ਵਿੱਚ ਅਮਨ ਅਰੋੜਾ ਹੋਰੀਂ ਆ ਰਹੇ ਨੇ, ਚੋਣ ਮੈਨੀਫੈਸਟੋ ਜਿਹੜਾ ਹੈ, ਨਗਰ ਨਿਗਮ ਦੇ ਵਾਅਦੇ ਜਿਹੜੇ ਲੋਕਾਂ ਨਾਲ ਉਹਨਾਂ ਨੇ ਕਰਨੇ ਨੇ, ਉਹ ਕਿਵੇਂ ਪੂਰੇ ਕਰਨਗੇ, ਉਸ ਬਾਰੇ ਦੱਸੋ।
ਦੋ ਦਰਜੇ ਦੀ ਗੱਲਾਂ ਹੈਗੀਆਂ, ਜਾਂ ਚੋਣ ਅਮਲ ਅਮਲਾ ਹੀ ਗਰਭਪਾਤ ਕਰਤਾ, ਉਹੀ ਤੋੜਤਾ, ਉਹੀ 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 ਸਾਰਾ ਗਿਰਾਤਾ ਹੈਗਾ, ਤਾਂ ਜੋ ਮਰਜ਼ੀ ਬਕਵਾਸ ਕਰੇ ਅਮਨ ਅਰੋੜਾ ਜਾਂ ਉਹਦੀ ਪਾਰਟੀ, ਸਾਨੂੰ ਕੋਈ ਯਕੀਨ ਨਹੀਂ ਇਹਨਾਂ ਤੇ।
ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਪਟਿਆਲਾ ਤੋਂ ਐਮਪੀ ਡਾਕਟਰ ਧਰਮਵੀਰ ਗਾਂਧੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗਾਂਧੀ ਜੀ, ਸਵਾਗਤ ਹੈ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ। ਅੱਜ ਜੋ ਮਾਹੌਲ ਇੱਕ ਸਿਰਜਿਆ ਗਿਆ ਹੈ ਪਟਿਆਲਾ ਦੇ ਵਿੱਚ ਕਿ ਨਗਰ ਨਿਗਮ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਪਰ ਬਹੁਤ ਸਾਰੇ ਵਰਕਰ, ਆਗੂ, ਕੈਂਡੀਡੇਟ ਇਹੋ ਜਿਹੇ ਨੇ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਜਾਂ ਤਾਂ ਰੱਦ ਕਰ ਦਿੱਤੇ ਗਏ ਜਾਂ ਪਾੜ ਦਿੱਤੇ ਗਏ।
ਦੇਖੋ, ਰੱਦ ਕਰਨ 'ਚ ਕੋਈ ਕੋਈ ਕਾਨੂੰਨੀ ਅੜਚਨ ਹੋ ਸਕਦੀ ਹੈ, ਉਹ ਉਹ ਮਨਜ਼ੂਰ ਵੀ ਹੈਗੀ ਤੇ ਲੋਕੀ ਮਾਈਂਡ ਵੀ ਨਹੀਂ ਕਰਦੇ, ਪਰ ਜਿਸ ਤਰ੍ਹਾਂ ਪੇਪਰ ਭਰਨ ਨਹੀਂ ਦਿੱਤੇ ਗਏ, ਪੇਪਰ ਪੇਸ਼ ਹੀ ਨਹੀਂ ਕਰਨ ਦਿੱਤੇ ਗਏ, ਰਸਤੇ 'ਚ ਰੋਕੇ ਗਏ, ਪਾੜੇ ਗਏ ਔਰ ਜਿਹੜੇ ਕੈਂਡੀਡੇਟ ਸੀਗੇ ਜਿਨ੍ਹਾਂ ਨੇ ਫਾਈਲ ਕਰਨੇ ਸੀ, ਉਹ ਫਾਈਲ ਨਾ ਕਰ ਸਕਣ, ਉਹਨਾਂ ਨੂੰ ਚੁੱਕ ਕੇ ਥਾਣੇ 'ਚ ਲੈ ਗਏ, ਬਖਸ਼ੀਵਾਲ ਥਾਣੇ 'ਚ ਲੈ ਗਏ, ਸੀਆਈਏ ਸਟਾਫ 'ਚ ਲੈ ਗਏ। ਇਹਦੇ ਦਰਜਨਾਂ ਐਗਜ਼ਾਮਪਲਾਂ ਨੇ ਜਿੱਥੇ ਇਹਨਾਂ ਨੇ ਧੱਕਾ ਵਰਤਿਆ ਹੈਗਾ ਔਰ ਸਾਡੇ ਕੈਂਡੀਡੇਟਸ ਨੂੰ ਜਾਂ ਵਿਰੋਧੀ ਪੱਖ ਦੇ, ਮੈਂ ਤਾਂ ਕਹੂੰਗਾ ਬੀਜੇਪੀ ਦੇ ਕੈਂਡੀਡੇਟਸ ਨੂੰ ਵੀ, ਅਕਾਲੀਆਂ ਨੂੰ ਵੀ, ਇਹਨਾਂ ਨੇ ਜਿਹੜੀ ਚੋਣ ਪ੍ਰਕਿਰਿਆ ਦੇ ਮੁੱਢਲੇ ਅਮਲ 'ਚ ਪੇਪਰ ਫਾਈਲ ਕਰਨ 'ਚ ਇਹਨਾਂ ਨੇ ਗੁੰਡਾਗਰਦੀ ਕੀਤੀ ਹੈਗੀ ਹੈ, ਜਿਹੜੀ ਕਿ ਸੰਵਿਧਾਨ ਦੀ ਚੋਣ ਪ੍ਰਕਿਰਿਆ ਦੇ ਅਮਲ ਦੀ ਪਵਿੱਤਰਤਾ ਭੰਗ ਕੀਤੀ ਹੈਗੀ ਹੈ ਤੇ ਇਹ ਸਜ਼ਾ ਦੇ ਹੱਕਦਾਰ ਨੇ। ਇਹ ਲੋਕਾਂ ਨੇ ਸਜ਼ਾ ਦੇਣੀ ਸੀਗੀ ਲਾਜ਼ਮੀ ਤੌਰ ਤੇ। ਇਹਦਾ ਗ੍ਰਾਫ ਜਿਹੜਾ ਪਾਪੂਲਰਿਟੀ ਦਾ ਗ੍ਰਾਫ ਹੈ, ਬਹੁਤ ਹੇਠਾਂ ਹੈਗਾ। ਅਸੀਂ ਪੰਚਾਇਤ ਚੋਣਾਂ ਦੇਖਿਆ ਨਹੀਂ ਧੱਕਾ ਕੀਤਾ, ਪਰ ਲੋਕਾਂ ਨੇ ਕਾਂਗਰਸੀ ਪੰਚਾਇਤਾਂ ਜਿਤਾਈਆਂ ਹੈਗੀਆਂ। ਇਹਨਾਂ ਚੋਣਾਂ 'ਚ ਵੀ ਜਿਹਨੇ ਜਿਵੇਂ ਧੱਕਾ ਕਰ ਰਹੇ ਸੀਗੇ, ਜੇ ਜੇ ਮਤਲਬ ਇਹ ਇਹਨਾਂ ਨੂੰ ਪਤਾ ਸੀ ਕਿ ਜੇ ਚੋਣ ਜੇ ਚੋਣ ਜਿਹੜੀ ਨੋਮੀਨੇਸ਼ਨਾਂ ਹੋ ਗਈਆਂ ਤਾਂ ਅਸੀਂ ਇਲੈਕਸ਼ਨ ਹਾਰਾਂਗੇ। ਇਸ ਕਰਕੇ ਪਹਿਲੇ ਪੜਾਅ 'ਚ ਇਹਨਾਂ ਨੇ ਉਹਦਾ ਗਰਭਪਾਤ ਕਰਨ ਦੀ ਕੋਸ਼ਿਸ਼ ਕੀਤੀ ਹੈਗੀ, ਜਿਹੜੀ ਕਿ ਬਹੁਤ ਹੀ ਗੁੰਡਾ ਕਾਰਵਾਈ ਹੈਗੀ ਹੈ, ਜਮਹੂਰੀਅਤ ਵਿਰੋਧੀ ਕਾਰਵਾਈ ਹੈਗੀ ਹੈ ਔਰ ਜਿਹੜੇ ਚੋਣ ਅਮਲ ਨੂੰ ਬਿਲਕੁਲ ਉਹਨੂੰ ਖਤਮ ਕਰਨ ਦੀ ਕਾਰਵਾਈ ਹੈਗੀ।
ਸਰਕਾਰ ਬਾਰ-ਬਾਰ ਇਹ ਦਾਅਵੇ ਕਰ ਰਹੀ ਹੈ ਕਿ ਅਸੀਂ ਇਹਨਾਂ ਚੋਣਾਂ ਦੇ ਵਿੱਚ ਵੀ ਲਾਅ ਐਂਡ ਆਰਡਰ ਦੀ ਸਥਿਤੀ ਪੂਰੀ ਤਰ੍ਹਾਂ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰਾਂਗੇ, ਚੋਣਾਂ ਫ੍ਰੀ ਐਂਡ ਫੇਅਰ ਤਰੀਕੇ ਦੇ ਨਾਲ ਹੋਣਗੀਆਂ।
ਲਾਅ ਐਂਡ ਆਰਡਰ ਤਾਂ ਆਪ ਤੋੜਿਆ। ਇਹਨਾਂ ਦੇ ਗੁੰਡੇ ਸ਼ਰੇਆਮ ਕੋਰਟ ਕੰਪਲੈਕਸ ਘੁੰਮਦੇ ਸੀਗੇ, ਸ਼ਰੇਆਮ ਔਰਤਾਂ ਨਾਲ ਖਿੱਚਧੂਹ ਕਰਦੇ ਸੀਗੇ, ਔਰਤਾਂ ਡਿੱਗੀਆਂ, ਚੀਕਾਂ ਮਾਰਦੀਆਂ, ਸਾਰਾ ਮੀਡੀਆ ਨੇ ਦੇਖਿਆ ਹੈਗੀਆਂ ਤੇ ਦਰਜਨਾਂ ਹੀ ਵੀਡੀਓ ਸਾਰੇ ਪੰਜਾਬ ਤੁਰੀਆਂ ਫਿਰਦੀਆਂ ਹੈਗੀਆਂ। ਕਿਹੜਾ ਲਾਅ ਐਂਡ ਆਰਡਰ ਦੀ ਗੱਲ ਕਰਦਾ ਭਗਵੰਤ ਮਾਨ ਤੇ ਉਹਦੀ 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 ਗੁੰਡਾ ਪਾਰਟੀ? ਕਿਹੜੇ ਲਾਅ ਐਂਡ ਆਰਡਰ? ਅਸੀਂ ਤਾਂ ਆਪਣੇ ਅੱਖਾਂ ਸਾਹਮਣੇ ਦੇਖਿਆ ਕਿਵੇਂ ਕਿੰਨੀ ਗੁੰਡਾਗਰਦੀ ਕੀਤੀ ਇਹਨਾਂ ਨੇ। ਹੋਰ ਹੋਰ ਲਾਅ ਐਂਡ ਆਰਡਰ ਕੀ ਹੁੰਦਾ? ਇਹਨਾਂ ਨੇ ਤੋੜਿਆ ਲਾਅ ਐਂਡ ਆਰਡਰ ਸਾਰਾ।
ਹੂੰ
ਗੁੰਡਾਗਰਦੀ ਜਿਹੜੀ ਰਾਜ ਕਰਦਾ ਪਾਰਟੀ ਨੇ ਗੁੰਡਾਗਰਦੀ ਕੀਤੀ ਹੈਗੀ ਹੈ, ਉਹ ਸਭ ਜੱਗ ਜ਼ਾਹਰ ਹੈ। ਔਰ ਜ਼ਿਲ੍ਹਾ ਪ੍ਰਸ਼ਾਸਨ ਸ਼ਰੇਆਮ ਇਸ ਗੱਲ 'ਚ ਮੁਲੱਵਸ ਹੈਗਾ, ਉਹ ਸ਼ਾਮਲ ਹੈਗਾ।
ਹੂੰ
ਡੀਸੀ ਨੇ, ਐਸਐਸਪੀ ਨੇ, ਪਟਿਆਲੇ ਦੇ ਨੇ ਸਹੁੰ ਚੁੱਕੀ ਸੰਵਿਧਾਨ ਦੀ, ਨਾ ਕਿਸੇ ਭਗਵੰਤ ਮਾਨ ਦੀ, ਨਾ ਕਿਸੇ ਅਮਰਿੰਦਰ ਸਿੰਘ ਦੀ, ਨਾ ਕਿਸੇ ਬਾਦਲ ਦੀ। ਇਹ ਜਦੋਂ ਗ੍ਰੈਜੂਏਸ਼ਨ ਕਰਦੇ ਆ, ਜਦੋਂ ਸੈਰੀਮਨੀ ਹੁੰਦੀ ਹੈ ਉੱਥੇ, they swear by constitution, not by any political party. ਇਹਨਾਂ ਨੇ ਹੱਥ ਟੋਕੇ ਵੜ ਕੇ ਕੰਮ ਕੀਤਾ। ਪੁਲਿਸ ਦੇ ਸਾਹਮਣੇ ਕੋਈ ਡਾਇਰੈਕਸ਼ਨ ਨਹੀਂ ਪੁਲਿਸ ਨੂੰ ਰੋਕਣ ਦੀ, ਉਹਨਾਂ ਨੇ ਸ਼ਰੇਆਮ ਗੁੰਡਾਗਰਦੀ ਹੋਣ ਦਿੱਤੀ। ਮੈਂ ਜਿੱਥੇ ਇੱਥੋਂ ਦੀ ਗੁੰਡਾ ਸਰਕਾਰ ਨੂੰ ਜ਼ਿੰਮੇਵਾਰ ਸਮਝਦਾ, ਨਾਲ ਦੀ ਨਾਲ ਆਪਣੀ ਆਪਣੀ ਜਿਹੜੀ ਫਰਜ਼ ਸੀਗਾ ਉਹਦੀ ਕੁਤਾਹੀ ਕਰਨ ਦੇ ਮਾਮਲੇ 'ਚ ਮੈਂ ਡੀਸੀ ਨੂੰ ਤੇ ਐਸਐਸਪੀ ਪਟਿਆਲਾ ਨੂੰ ਵੀ ਬਰਾਬਰ ਜ਼ਿੰਮੇਵਾਰ ਸਮਝਦਾ ਜੀ।
ਅੱਜ ਪਟਿਆਲਾ ਦੇ ਵਿੱਚ ਅਮਨ ਅਰੋੜਾ ਹਰੀ ਆ ਰਹੇ ਨੇ, ਚੋਣ ਮੈਨੀਫੈਸਟੋ ਜਿਹੜਾ ਹੈ, ਨਗਰ ਨਿਗਮ ਦੇ ਵਾਅਦੇ ਜਿਹੜੇ ਲੋਕਾਂ ਨਾਲ ਉਹਨਾਂ ਨੇ ਕਰਨੇ ਨੇ, ਉਹ ਕਿਵੇਂ ਪੂਰੇ ਕਰਨਗੇ, ਉਸ ਬਾਰੇ ਦੱਸਣਾ।
ਦੋਮ ਦਰਜੇ ਦੀ ਗੱਲਾਂ ਹੈਗੀਆਂ। ਜਾਂ ਚੋਣ ਅਮਲ ਅਮਲਾ ਹੀ ਗਰਭਪਾਤ ਕਰਤਾ, ਉਹੀ ਤੋੜਤਾ, ਉਹੀ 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 ਸਾਰਾ ਗਿਰਾਤਾ ਹੈਗਾ, ਤਾਂ ਜੋ ਮਰਜ਼ੀ ਬਕਵਾਸ ਕਰੇ ਅਮਨ ਅਰੋੜਾ ਜਾਂ ਉਹਦੀ ਪਾਰਟੀ, ਸਾਨੂੰ ਕੋਈ ਯਕੀਨ ਨਹੀਂ ਇਹਨਾਂ ਤੇ।
ਸੋ ਹੁਣ ਨਗਰ ਨਿਗਮ ਦੇ ਜਿਹੜੇ ਕਾਗਜ਼ ਰੱਦ ਕਰ ਦਿੱਤੇ ਗਏ ਨੇ, ਕਾਂਗਰਸ ਦੇ ਕੈਂਡੀਡੇਟਸ ਦੇ ਨਾਲ ਜੋ ਧੱਕਾ ਹੋਇਆ, ਉਸ ਨੂੰ ਲੈ ਕੇ ਆਗਾਮੀ ਕਾਰਵਾਈ ਤੁਹਾਡੇ ਵੱਲੋਂ ਕੀ?
ਅਸੀਂ ਹਾਈ ਕੋਰਟ 'ਚ ਵੀ ਗਏ ਹਾਂ। ਹਾਈ ਕੋਰਟ ਨੇ ਸਾਨੂੰ ਕਿਹਾ ਕਮਿਸ਼ਨ ਕੋਲ ਜਾਓ, ਇਲੈਕਸ਼ਨ ਕਮਿਸ਼ਨ, ਉੱਥੇ ਵੀ ਗਏ ਹਾਂ। ਅੱਜ ਬਾਜਵਾ ਬਾਜਵਾ ਸਾਹਿਬ ਨੇ ਉੱਥੇ ਜਾ ਕੇ ਸਾਰਾ ਪੱਖ ਪੇਸ਼ ਕੀਤਾ ਤੇ ਉੱਥੇ ਮੀਡੀਆ ਐਡਰੈਸ ਕੀਤਾ ਹੈਗਾ।
ਜੀ।
ਤੇ ਇੱਕ ਪਾਸੇ ਅਸੀਂ ਤਿਆਰੀ ਕਰਕੇ ਜਿਹੜੇ ਸਤਾਈ ਕੈਂਡੀਡੇਟ ਹੈ ਉਹਨਾਂ ਦੇ ਜਿਹੜੇ ਪਾਵਰ ਆਫ ਅਟਾਰਨੀ ਲੈ ਕੇ ਅਸੀਂ ਸੁਪਰੀਮ ਕੋਰਟ ਵੀ ਪੁੱਜੇ ਹਾਂ। ਅੱਜ ਸ਼ਾਮ ਤੱਕ ਸੁਪਰੀਮ ਕੋਰਟ ਵੀ ਉਮੀਦ ਹੈ ਕਿ ਫਾਈਲ ਹੋ ਜਾਊਗੀ ਪਟੀਸ਼ਨ ਸਾਡੀ ਕਿ ਕਿ ਚੋਣ ਅਮਲ ਨੂੰ ਰੱਦ ਕੀਤਾ ਜਾਵੇ, ਦੁਬਾਰਾ ਚੋਣ ਅਮਲ ਸ਼ੁਰੂ ਕੀਤਾ ਜਾਵੇ।
ਇੱਕ ਜੀ ਇੱਕ ਡਾਕਟਰ ਸਾਹਿਬ, ਲਾਸਟ ਸਵਾਲ ਹੈ ਕਿ ਵਾਰਡਬੰਦੀ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਿਸ ਤਰ੍ਹਾਂ ਪੰਚਾਇਤੀ ਚੋਣਾਂ 'ਚ ਰੇੜਕਾ ਹੋਇਆ ਸੀ, ਉਸੇ ਤਰ੍ਹਾਂ ਹੀ ਐਤਕੀ ਵੀ ਰੇੜਕਾ ਵੇਖਣ ਨੂੰ ਮਿਲ ਰਿਹਾ ਹੈ। ਸੋ ਵਾਰਡਬੰਦੀ ਵੀ ਸਹੀ ਤਰੀਕੇ ਦੇ ਨਾਲ ਨਹੀਂ ਹੋਈ, ਬਹੁਤ ਸਾਰੇ ਲੋਕਾਂ ਦੇ ਨਾਮ ਵੀ ਵੋਟਰ ਲਿਸਟਾਂ ਦੇ ਵਿੱਚੋਂ ਕੱਟ ਦਿੱਤੇ ਗਏ ਨੇ।
ਦੇਖੋ, ਉਹ ਅੱਜ ਦੀ ਸਟੇਜ 'ਚ ਸੈਕੰਡਰੀ ਕੁਐਸਚਨ ਹੈ, ਦੋਮ ਦਰਜੇ ਦਾ ਕੁਐਸਚਨ ਹੈ, ਉਹ ਵੀ ਲਿਆ ਜਾਊਗਾ। ਪਰ ਇਸ ਵੇਲੇ ਮੁੱਖ ਹੈਗਾ ਕਿ ਜਿਹੜੀਆਂ ਚੋਣ ਜਿਹੜੀਆਂ ਨਾਮਾਂਕਨ ਪੱਤਰ ਦਾਖਲ ਨਹੀਂ ਕਰ ਦਿੱਤੇ ਗਏ, ਚੋਣ ਪ੍ਰਕਰਨ ਪ੍ਰਕਿਰਿਆ ਦੇ ਪਹਿਲੇ ਅਮਲ 'ਚ ਹੀ ਜੋ ਮਤਲਬ ਇੱਕ ਗੁੰਡਾਗਰਦੀ ਕੀਤੀ ਗਈ, ਅੱਜ ਮੇਨ ਸਵਾਲ ਉਹਦਾ ਹੈਗਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
Thank you.
ਸੋ ਇਹ ਸਨ ਪਟਿਆਲਾ ਤੋਂ ਐਮਪੀ ਕਾਂਗਰਸ ਦੇ ਡਾਕਟਰ ਧਰਮਵੀਰ ਗਾਂਧੀ, ਜਿਨ੍ਹਾਂ ਨੇ ਆਖਿਆ ਹੈ ਕਿ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਖਟਾਉਣਾ ਪਿਆ ਤਾਂ ਉਹ ਵੀ ਖਟਖਟਾਇਆ ਜਾਵੇਗਾ ਔਰ ਹਰ ਪੁਰਜ਼ੋਰ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਵੇਗੀ ਤਾਂ ਕਿ ਜਿਨ੍ਹਾਂ ਕੈਂਡੀਡੇਟਸ ਦੇ ਫਾਰਮ ਰੱਦ ਕਰ ਦਿੱਤੇ ਗਏ ਜਾਂ ਪਾੜ ਦਿੱਤੇ ਗਏ, ਉਹਨਾਂ ਦੇ ਨਾਲ ਇਨਸਾਫ ਜ਼ਰੂਰ ਹੋਣਾ ਚਾਹੀਦਾ ਹੈ। ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।